ਕਿੱਥੇ ਪਲਟਾਤੀ ਸੀ? ਸੱਚੀ ਗੱਲ ਦੱਸ।
ਹਾਂ, ਤਾਂ ਗੋਡੀ ਪਲਟੀ ਆ।
ਹੈ ਓਏ, ਆ ਮੀਣੇ ਨੇ ਗੱਡੀ ਪਲਟਾ ਦੀ, ਦੇਖ ਕੇ ਚਲਾ ਲਿਆ ਕਰ, ਦਾੜੀ ਖੁਰਕੀ ਜਾਂਦਾ। ਮੈਂ ਮਾਣਾ ਪੁੱਜ ਗਿਆ। ਲੋਕ ਬਈ ਸਾਨੂੰ ਸਾਡਾ ਰਿਸ਼ਤੇਦਾਰ ਆਇਆ ਤੇ ਭਰਾ ਟੱਕਾ ਹੋਗਾ। ਭੂਤਾਂ ਦਾ ਦੁਸ਼ਮਣ ਫਿਰਦਾ।
ਦੋ ਤਿੰਨ ਵਾਰੀ ਤਾਂ ਤਾਈਆਂ ਚ ਵੜ
ਮੀਣਾ ਕੋਟ।
ਜਮਾ ਠੀਕ ਆ ਬਾਈ।
ਮੀਣਾ ਯਾਰਾਂ ਦਾ ਯਾਰ ਹੈ। ਮੀਣੇ ਦਾ ਚੇਲਾ ਸਰਜੀਤ, ਇਹ ਆ ਮੀਣੇ ਦਾ ਚੇਲਾ, ਮੀਣੇ ਦਾ ਯਾਰ ਲਿਆ ਜੀ ਭਰਾ, ਮੀਣੇ ਦਾ ਰਿਸ਼ਤੇਦਾਰ। ਬਾਈ ਕਿਵੇਂ ਆ?
ਵਧੀਆ ਵਧੀਆ ਵਧੀਆ।
ਕੀ ਕਰਦਾ ਹੁੰਨਾ?
ਬਸ ਕਰਨਾ ਕੀ ਆ, ਵਿਹਲੇ ਆ।
ਗੱਡੀ
ਤੇ ਆ ਮੀਣੇ ਨੇ ਗੱਡੀ ਕਿੱਥੇ ਪਲਟਾਤੀ ਸੀ? ਸੱਚੀ ਗੱਲ ਦੱਸ।
ਹਾਂ, ਤਾਂ ਗੋਡੀ ਪਲਟੀ ਆ।
ਹੈ ਓਏ, ਆ ਮੀਣੇ ਨੇ ਗੱਡੀ ਪਲਟਾ ਦੀ, ਦੇਖ ਕੇ ਚਲਾ ਲਿਆ ਕਰ, ਦਾੜੀ ਖੁਰਕੀ ਜਾਂਦਾ।
ਮੈਂ ਥੋੜੀ ਪਲਟਾਈ, ਇਹਨੇ ਪਲਟਾਤੀ।
ਤੂੰ ਪਲਟਾਈ ਆ ਬਾਈ ਕਿ ਮੀਣੇ ਨੇ?
ਹੋਰ। ਇਹ ਮੀਨਾ ਨਾਲ ਬੈਠਾ ਸੀ, ਇਹਨੇ ਗਲਤ ਰਸਤਾ ਕਹਿੰਦਾ ਇੱਧਰ ਮੋੜ।
ਗਲਤ ਦੱਸਤਾ।
ਦੋ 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 ਤਿੰਨ ਪਲਟੇ ਖਾ ਗਈ ਗੱਡੀ
ਕਣਕ ਚ ਮੜਵਾ ਦੀ ਯਾਰ, ਕਣਕ ਚ।
ਹਾਂ
ਤੇ ਜਾ ਕੇ ਕਣਕ 'ਚ ਖੜ ਗਈ, ਬਚਤ ਰਹਿ ਗਈ, ਬਚ ਗਈ।
ਹਾਂ, ਫੇਰ ਵਧੀਆ ਵਧੀਆ। ਆ ਗੋਰਾ ਘੁੰਮਣਾ ਜ਼ੋਰ ਹੋ ਗਿਆ ਬਾਹਲਾ ਪਹਿਲੇ ਮੈਚ ਤੋਂ
ਜ਼ੋਰ ਹੋ ਗਿਆ ਗੋਰੇ ਦਾ। ਬੋਲਦਾ ਸੀ, ਜ਼ੋਰ ਹੋ ਗਿਆ।
ਹੈ।
ਉਹ ਭੂਤਾਂ ਉਠਾਈ ਜਾਂਦਾ ਭੈਣ ਦਾ। ਉਹ ਨਹੀਂ, ਉਹ ਰੇਡਰ ਭੂਤਾਂ ਉਠਾਈ ਜਾਂਦਾ ਉਹ ਸਿਵਿਆਂ ਚੋਂ
ਹਾਂ, ਉਹ ਬੜਾ ਕਾਦਾ ਰੇਡਰ ਭੂਤਾਂ ਜਗਾਉਂਦਾ ਫਿਰਦਾ।
ਸੇਵਾ ਕਰਾਉਂਦਾ।
ਹਜੇ ਸਾਡੇ ਤੇ ਇੱਕ ਰੇਡਰ ਤੇ ਜਾਫੀ ਗਏ ਹੋਏ ਆ, ਜਿਹੜੀਆਂ ਮਹਾਨ ਸ਼ਖਸੀਅਤਾਂ ਉਹਨਾਂ ਗੱਲ ਕਰ।
ਸਿਵਾ ਉਠਾਈ ਜਾਂਦੇ ਸਿਵਾ, ਜਿਹੜਾ ਬੈਸਟ ਨਿਕਲਦੇ ਨੇ ਬੈਸਟ।
ਹਾਂ, ਚੇਲਾ ਹਟਾ ਗੋਰਾ ਘੁੰਮਣਾ ਫੇਟਾ ਜਾਵਾ।
ਹਾਂਜੀ, ਜਮਾ ਜਮਾ ਐਨ।
ਗੋਰਾ ਘੁੰਮਣ ਪੁੱਜ ਗਿਆ, ਗੋਰੇ ਦਾ ਹੋ ਗਿਆ ਜ਼ੋਰ। ਲੱਡੂ ਦਗਾਲ ਦਾ ਚੇਲਾ, ਰਣ ਸਿੰਘ ਰਣੀਏ ਦਾ ਚੇਲਾ ਹਨਾ। ਗੋਰਾ ਘੁੰਮ ਰਣ ਸਿੰਘ ਰਣੀਏ ਦਾ ਚੇਲਾ, ਮੀਣੇ ਦਾ ਚੇਲਾ ਸਰਜੀਤ।
ਹਾਂ।
ਆਲਟੋ ਵਾਲੀ ਪਾਰਟੀ ਰਹਿੰਦੀ ਆ।
ਗੱਲ ਪੱਕੀ
ਆ ਗੁਰੂ ਉਸਤਾਦ ਬਈ ਐਡੇ ਲੁੱਚੇ ਬੰਦੇ ਆ, ਐਡੇ ਲੁੱਚੇ ਬੰਦੇ ਆ ਇਹ।
ਗਰੀਬੀ ਵਾਲੀ ਆ ਸਾਡੇ ਤੇ।
ਜੇ ਯਾਰ ਆਪਾਂ ਨੂੰ ਅੱਜ 700 ਰੁਪਇਆ ਆ ਗਿਆ ਤਾਂ ਤੈਨੂੰ ਪਾਰਟੀ ਪੱਕੀ।
ਹਾਂ, ਪਾਰਟੀ ਕਰਦਾ।
ਲੈ ਬਈ
ਆ ਦੇਖ ਲੋਕਾਂ ਦੇ
ਉਹਦਾ 200 ਤੈਨੂੰ ਤੇਲ ਦਾ
ਨਾ ਨਾ
ਆਏ ਨਹੀਂ ਕਹਿੰਦੇ
ਤੇ
ਮੀਣਾ ਮੀਣਾ ਦੂਜਿਆਂ ਦੀਆਂ ਟੀਮਾਂ ਦੀਆਂ ਐਂਟਰੀਆਂ ਖਾਣ ਨੂੰ ਫਿਰਦਾ ਯਾਰ।
ਮੋੜ ਤੋਂ ਅਗਲੇ ਦੇ ਆਏ ਨਹੀਂ ਕਹਿੰਦਾ, ਕਹਿੰਦਾ ਵੀ ਅਗਲੇ ਤੇ ਮਿਲ ਗਈ ਮੋੜ ਤੋਂ, ਕਹਿੰਦਾ ਖਾ ਲਾਂਗੇ, ਕਹਿੰਦਾ ਮੋੜ ਵੀ
ਹਾਂ, ਕੀ ਕਹਿੰਦਾ?
ਉਹ ਨਹੀਂ ਸਾਰੇ
ਖਾ ਲਾਂਗੇ।
ਇਧਰੋਂ
ਪਤਾ ਕੀ ਗੱਲ ਆ, ਖਰਚੇ ਬਹੁਤ ਆ, ਸਾਰੀ ਟੀਮ ਨੂੰ ਥੋੜਾ ਥੋੜਾ ਵੰਡ ਕੇ ਖਵਾ ਲਾਂਗੇ ਯਾਰ, 700 ਰੁਪਇਆ ਆਉਂਦਾ ਹੀ ਆ, ਜੂਸਾਂ ਪਿਆ ਦਾਂਗੇ, ਹੋਰ ਕੁਛ ਖਵਾ ਲਾਂਗੇ।
ਪਾਰਟੀ ਕਰਨਾ, ਜੂਸ ਜਾਸ ਪਿਆ ਦਾਂਗੇ, ਸਿੱਕਣਾ ਖਵਾ ਦਾਂਗੇ ਤੈਨੂੰ ਪਾਈਆ।
ਪਾਈਏ ਨਾਲ ਨੰਦ ਨਾ ਪਾਈਏ ਦਾ ਜੜਾ ਝਰ ਜਾਂਦਾ ਹੈ ਓਏ।
ਪਾਈਆ ਦਾ ਹੱਡ ਹੀ ਚੜ ਜਾਂਦਾ ਮਤਲਬ ਹਨਾ।
ਹੋਰ
ਉਹਦੇ ਮਾਰਦਾ ਡਾਂਡਾ।
ਉਹ ਵੇਲਾ ਸਿਵਾ ਢਾਈ ਜਾਂਦਾ, ਉਹ ਸਿਵਾ ਢਾਈ ਜਾਂਦਾ।
ਉਹ ਦੇਖ ਸਿਵਾ ਢਾਈ ਜਾਂਦਾ ਚੁੱਪਰਾ ਟੱਕਾ ਆਉਂਦਾ, ਭੂਤਾਂ ਦਾ ਦੁਸ਼ਮਣ ਫਿਰਦਾ।
ਦੇਖ ਦੇਖ।
ਹੁਣ ਐ ਨਹੀਂ ਪਤਾ ਲੱਗਦਾ ਵੀ ਕਹੀ ਕੀ ਜਾਂਦੇ ਆ। ਲੈ ਲੈ, ਕਹਿੰਦਾ ਪੰਜ ਭੂਤਾਂ ਠਾਉਣੀਆਂ, ਕਹਿੰਦਾ ਪੰਜ ਭੂਤਾਂ।
ਆਇਆ ਜਾ ਭੂਤਾਂ ਦਾ ਦੁਸ਼ਮਣ ਆ। ਕਿੰਨੇ ਕਾ ਕੀ ਕਰ ਹੋਣਾ ਚਾਹੀਦਾ ਹੁਣ? ਇਹ ਨਾਲ ਮੈਚ ਨਹੀਂ ਖੇਡਦਾ ਇਹ ਬੰਦਾ ਆਪਣੇ ਨਾਲ,
ਇਹਦਾ ਬੰਦਾ ਯਾਰ ਖਰਾਬ ਕਰਦਾ।
ਬੇਕਾਰ ਨਿਕਲ ਗਿਆ ਜਮਾ।
ਹੋਰ।
ਅੱਜ ਇਹਨਾਂ ਮੀਣਾ ਤੇਰੇ ਤੇ ਜੋ ਹੈ ਹੀ ਨਹੀਂ ਸੀ ਆਸ ਮੀਰ ਵੀ ਤੂੰ ਜਮਾ ਉਹ ਕਰੇਗਾ।
ਹੋਰ।
ਧੱਕਾ ਕਰ ਗਿਆ ਅੱਜ।
ਮੌਕੇ ਤੇ ਜਮੀ।
ਤੇ ਹੋਰ ਇਹਦਾ ਕੋਈ ਨਹੀਂ, ਮੇਰਾ ਗੋਡਾ ਜਾਂ ਉਹ ਆ ਉਹ ਕਰਨਾ ਹੈਗਾ।
ਨੇੜੇ ਆ ਜਾ, ਸੁਣਦੇ ਨਹੀਂ ਹੁਣ, ਬਾਹਰ ਨਹੀਂ ਸੁਣਦੇ ਹੁਣ।
ਟਾਈਮ ਲਾ ਦਿਓ।
ਉਹ ਆਹ ਦੇਖ ਲਓ ਯਾਰ, ਇਹਨਾਂ ਨੂੰ ਕੀ ਯਾਰ, ਇਹਨੂੰ ਕੋਈ ਬੰਦਾ ਵੀਡੀਓ ਚ ਲਿਆਊ, ਬਣਾ ਲਓ ਇਹਨਾਂ ਦੀ ਵੀਡੀਓ ਯਾਰ ਅੱਜ।
ਕੀ ਯਾਰ ਬਈ ਮੀਨੇ ਤੇਰੀ ਦੇ ਖੇਡਣ ਵਾਲਾ ਸਰੀਰ ਤਾਂ ਤੇਰਾ ਹੋਇਆ ਫਿਰ ਤਾਂ ਤੂੰ ਲਾ ਕੇ ਰੱਖ, ਤੇ ਦੀਦਾ ਵੀ ਨਹੀਂ ਲੱਗਿਆ ਕਾਲਾ ਜਿਹਾ।
ਆਹੋ ਗੋਰੇ ਟੰਗ ਮੀਣਾ ਦਾ ਬੋਲਦਾ ਨਹੀਂ ਯਾਰ, ਗੋਰਾ ਤੂੰ ਕਰ ਉਰੇ।
ਓ ਯਾਰ ਖੜ ਜਾ, ਉਰੇ ਨਾ ਲਾ।
ਹੋਰ ਕਿੱਥੇ ਲਾ, ਨੱਕ
ਬਸ ਸਹੀ ਆ।
ਖੜ ਜਾ, ਸੋਨੂੰ ਲਾਉਣਾ ਨਹੀਂ ਆਉਂਦਾ।
ਤੇ ਲਾ ਦੇ, ਧਾਗੇ ਤੇ ਲਾ ਲੁਕੋ ਕੇ ਵੀ ਮੈਂ।
ਹਾਂ, ਅੰਤਰਰਾਸ਼ਟਰੀ ਪਲੇਅਰ ਗੋਰਾ
ਹਾਂ।
ਚੱਕ
ਘੁੰਮਣਾ। ਗੋਰਾ ਹਿੱਟਾ ਜਾਵਾਂ।
ਜਮਾ ਜਮਾ ਇਹਨੂੰ ਕਿਉਂ ਇਹਦਾ ਯਾਰ।
ਇਹਦਾ ਹੁਣ ਕੀ ਹਾਲ ਕਰਨਾ, ਹਾਲ ਹੋਣਾ ਮੀਣੇ ਦਾ। ਕਹਿੰਦੇ ਕੌਣ ਆ ਗਿਆ? ਕਹਿੰਦੇ ਮੀਣਾ ਜਰਾਬਾਂ ਵਾਲਾ ਪੁੱਜ ਗਿਆ।
ਹਾ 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 ਹਾ
ਲੋਕ ਬਈ ਸਾਨੂੰ ਸਾਡਾ ਰਿਸ਼ਤੇਦਾਰ ਆਇਆ, ਕਹਿੰਦਾ ਮੀਣਾ ਜਰਾਬਾਂ ਵਾਲਾ, ਫਿਰ ਮੇਰੀ ਭੂਆ ਦਾ ਮੁੰਡਾ ਆਇਆ, ਕਹਿੰਦਾ ਮੀਣਾ ਜਰਾਬਾਂ ਵਾਲਾ ਕਿੱਥੇ ਹੁੰਦਾ, ਬਲੌਗ ਵਧੀਆ ਹੁੰਦੇ ਆ।
ਹੂੰ। ਹਾਂ, ਇਹਦੇ ਜਰਾਬਾਂ ਵਾਲੇ ਨਾਲ ਤੇ ਚੜਾਈ ਹੋ ਗਈ।
ਜਰਾਬਾਂ ਦੇ ਨਾਂ ਤੇ ਵੱਧ ਜਾਂਦੇ, ਮੀਣਾ ਕਹਿ ਫੇਰ ਨਹੀਂ, ਜੇ ਟਾਈਟਲ 'ਚ ਜਰਾਬਾਂ ਨਾਲ ਲਿਖ ਦਈਏ ਫੇਰ ਬਿਲਕੁਲ ਲੋਕ ਵੱਧ ਉਹ ਕਰਦੇ ਆ ਬਾਅਦ 'ਚ।
ਹਾਂ ਹਾਂ, ਤੇ ਫਿਰ ਉਹਦੀ ਚਿਹਰਾ ਬਣ ਜਾਂਦਾ ਇਹਦਾ ਮਨ ਚ ਵੀ ਜਰਾਬਾਂ ਵਾਲਾ ਆ ਗਿਆ।
ਹਾਂ, ਮੀਣਾ ਜਰਾ ਹੋਰ ਤੇ ਯਾਰ ਕੁਝ ਨਹੀਂ, ਲੋਕ ਆਪਣੇ ਵੀਡੀਓ ਵਾਲੇ ਨੇ ਦੇਖਣੇ ਆ ਨਾ, ਜਦੋਂ ਗਰਾਊਂਡ 'ਚ ਮੱਥਾ ਟੇਕਦੇ ਨੇ, ਕਮੈਂਟੇਟਰ ਸਪੈਸ਼ਲ ਕਹਿੰਦੇ ਮੀਣਾ ਜਰਾਬਾਂ ਵਾਲਾ ਆ ਗਿਆ।
ਅੱਜ ਪਤਾ ਕਦੋਂ ਨਹੀਂ ਖੇਡਦਾ, ਜਰਾਬਾਂ ਘਰੇ ਭੁੱਲਿਆ ਆ, ਚੱਪਲਾਂ ਪਾਈ ਫਿਰਦਾ, ਬੂਟ ਨਹੀਂ ਹੈਗੇ।
ਹਾਂ, ਤੰਗ ਉਹ ਕਰਦਾ।
ਤੈਨੂੰ ਜਰਾਬਾਂ ਲਵਾ ਦਿੰਦੇ ਆ ਬਈ।